ਉਹ ਕੂਲਰ ਦਾ ਜਿਹੜਾ ਸਹੀ ਸਮੇਂ ਉਹ ਮਾਰਚ ਸ਼ੁਰੂ ਤੋਂ ਲੈ ਕੇ ਤੇ ਤੁਹਾਡਾ ਪਹਿਲਾ ਹੋਵੇ ਵੀ ਜੂਨ ਅੱਧ ਤੱਕ ਉਹਦਾ ਕੰਮ ਹੈ ਮਾਰਚ ਸ਼ੁਰੂ ਤੋਂ ਲੈ ਕੇ ਜੂਨ ਹਾਂ ਲੋਕੇ ਤਾਂ ਮਾਰਚ ਦੇ ਵਿੱਚ ਹੀ AC ਲਾ ਲੈਂਦੇ ਨਹੀਂ ਉਹ AC ਦਾ ਟਾਈਮ ਨਹੀਂ ਹੁੰਦਾ ਉਹਦਾ ਕਾਰਨ ਇਹ ਹੁੰਦਾ ਵੀ ਉਦੋਂ ਜਿਹੜੀ ਹਵਾ ਹੈ ਡਰਾਈ ਹੋਣੀ ਸ਼ੁਰੂ ਹੋ ਜਾਂਦੀ ਹੈ ਹਵਾ ਚ ਮੋਇਸਚਰ ਪਹਿਲੀ ਘਟ ਹੁੰਦਾ ਹੈ ਲੋੜੋਂ ਵੱਧ ਮੌਇਸਚਰ ਘਟਦਾ ਹੈ ਤਾਂ ਲੋਕ ਵਰਣੀ ਸ਼ੁਰੂ ਹੋ ਜਾਂਦੀ ਹੈ ਉਸ ਟਾਈਮ ਜੇ ਅਸੀਂ ਹੋਰ ਹਵਾ ਨੂੰ ਡਰਾਈ ਕਰਾਂਗੇ ਤਾਂ ਅਸੀਂ ਡੀਹਾਈਡਰੇਸ਼ਨ ਵਾਲੇ ਪਾਸੇ ਚੱਲ ਪਾਗੇ ਲੋ ਲੱਗਣੀ ਕੀ ਹੈ ਲੋ ਲੱਗਣੀ ਲਈ ਸੇਕ ਲੱਗਣਾ ਥੋੜੀ ਹੈ ਸੇਕ ਤਾਂ ਹੋਰ ਜਗ੍ਹਾ ਤੇ ਬਥੇ ਰੋ ਜਾਂਦਾ ਲੋ ਦਾ ਮਤਲਬ ਹੁੰਦਾ ਹੈ ਡਰਾਈ 에ਅ ਦੇ ਟੱਚ ਚ ਜ਼ਿਆਦਾ ਆ ਜਾਣਾ ਜਦੋਂ ਹਵਾ ਬਾਹਰ ਡਰਾਈ ਹੈ ਸਾਡੇ ਚ ਪਾਣੀ ਦੀ ਮਾਤਰਾ ਸਰੀਰ ਤੇ ਬਹੁਤ ਹੈ ਪਾਣੀ ਲਗਾਤਾਰ ਵੈਪੋਰੇਟ ਹੋਣਾ ਸ਼ੁਰੂ ਹੋ ਜਾਂਦਾ ਹੈ ਬਿਲਕੁਲ ਸਹੀ ਉਸ ਹਾਲਤ ਤੇ ਜਿਹੜੇ ਸਰੀਰ ਦੇ ਵਿੱਚ ਪਾਣੀ ਦੀ ਜਿਹੜੀ ਘਾਟ ਹੋ ਆ ਜਾਂਦੀ ਉਹਲੇ ਦਿਨ ਹੁੰਦੇ ਨੇ ਉਹਨਾਂ ਨੇ ਕੂਲਰ ਦੇ ਕਿਉਂਕਿ ਮੌਸਮ ਦੇ ਵਿੱਚ ਜੜੀ ਮੋਇਸਚਰ ਦੀ ਘਾਟ ਹੈ ਤੇ ਅਸੀਂ ਕੀ ਕਰਦੇ ਆ ਉੱਥੇ ਕੂਲਰ ਲਾ ਲਿਆ ਵਿੱਚ ਪਾਣੀ ਪਾ ਲਿਆ ਹੁਣ ਕੂਲਰ ਦੇ ਵਿੱਚ ਵੀ ਉਹੀ ਫਾਰਮੂਲਾ ਹੈ ਜਦੋਂ ਪਾਣੀ ਦੇ ਕਣ ਬਣ ਕੇ ਉੱਡਦੇ ਨੇ ਪਾਣੀ ਟੁੱਟਦਾ ਹੈ ਆਪਦੀ ਜਗ੍ਹਾ ਤੋਂ ਵੈਪੋਰੇਟ ਹੁੰਦਾ ਪੱਜ ਕੇ ਤਾਂ ਹਵਾ ਸਾਨੂੰ ਬੜੀ ਠੰਡੀ ਲੱਗਦੀ ਹੈ ਠੰਡੀ ਲੱਗਦੀ ਹੈ ਤੁਸੀਂ ਮੋਟਾ ਜਿਹਾ حساب ਲਾਓ ਵੀ ਕਿ ਜਿਆਦਾ ਨਹੀਂ ਤਾਂ ਆਪਾਂ ਪੂਰੀ ਰਾਤ ਚ ਕਿਹੜਾ ਕੂਲਰ ਹੈ ਘੱਟੋ ਘੱਟ ਵੀ 70 80 ਲੀਟਰ ਪਾਣੀ ਕਿੰਜੋਂ ਬੱਲ 70 80 ਲੀਟਰ ਹਾਂ ਤੁਸੀਂ ਕੂਲਰ ਭਰਿਆ ਹੁੰਦਾ ਪਾਣੀ ਦਾ ਪੂਰਾ ਭਰਿਆ ਆ ਤੜਕੇ ਨੂੰ ਭੁਗ ਪਾ ਦਿੰਦਾ ਜੇ ਟੂਟੀ ਨਾਲ ਨਾਲ ਲੱਗੇ ਸਾਰਾ ਪਾਣੀ ਖਤਮ ਹੁਣ 100 ਲੀਟਰ ਜਾਂ 80 ਲੀਟਰ ਜਾਂ 50 ਲੀਟਰ ਚਲੋ ਜੋ ਵੀ ਕੈਵਰੇਜ ਅਸੀਂ ਸਾਡੇ ਸਰੋਤੇ ਕੱਢ ਦਿੰਦੇ ਹਾਂ ਉਹ ਸਾਰਾ ਪਾਣੀ ਗਿਆ ਕਿੱਥੇ ਸਾਡੇ ਕਮਰੇ ਚ ਉਹ ਪਾਣੀ ਸੋਕਿਆ ਕਿਨੇ? ਸਰੀਰ ਤਾਂ ਸੋਕਦਾ ਨਹੀਂ। ਦੀਵਾਰਾਂ ਦੀਵਾਰਾਂ ਸਾਡੇ ਗੱਦੇ ਕੱਪੜੇ ਤੇ ਇਲੈਕਟ੍ਰੋਨਿਕ ਚੀਜ਼ਾਂ ਤੇ ਬਹੁਤ ਜ਼ਿਆਦਾ ਖਰਾਬ ਹੁੰਦੀ ਜਾਂਦੇ। ਕਿਉਂਕਿ ਉਹਨਾਂ ਦਾ ਮੋਇਸਚਰ ਨਾਲ ਵੈਸੀ ਦੁਸ਼ਮਣੀ ਹੈ। ਹੂੰ ਜਦੋਂ ਕੰਪਿਊਟਰ ਆਏ ਆਏ ਨੇ ਮੈਂ ਗੱਲ ਕਰਾਂ 95-99 ਵਿੱਚ ਹੂੰ ਉਦੋਂ ਅਗਰ ਕੋਈ ਆਡੀਅנס ਤੋਂ ਦੇਖ ਰਿਹਾ ਹੋਵੇ ਉਦੋਂ ਕਲਚਰ ਹੁੰਦਾ ਸੀ ਵੀ ਬਿਨਾ ਏਸੀ ਤੋਂ ਕੰਪਿਊਟਰ ਨਹੀਂ ਸੀ ਚੱਲਦਾ। ਬਿਲਕੁਲ ਉਹਦੇ ਲਈ ਜ਼ਰੂਰੀ ਹੁੰਦਾ ਸੀ ਹੁਣ ਵੀ ਜ਼ਰੂਰੀ ਕੀਤਾ ਜਾਂਦਾ ਹ ਹ ਉਹਦੇ ਪਿੱਛੇ ਵਜਾ ਮੌਇਸਚਰ ਹੁੰਦੀ ਹੈ ਨਾ ਕਿ ਕਰਦੇ ਤੁਸੀਂ ਗੱਲ ਕੀ ਨਾ ਮੈਂ ਗੱਲ ਦੇ ਵਿੱਚ ਰੁਕਣਾ ਚਾਹਾਂਗਾ ਹਾਂਜੀ ਅ ਜਦੋਂ ਅਸੀਂ ਛੋਟੇ ਸੀ ਨਵੇਂ-ਨਵੇਂ ਕੰਪਿਊਟਰ ਰੂਮਸ ਜਿਹੜੇ ਆ ਸਕੂਲਾਂ ਸਕੂਲਸ ਦੇ ਵਿੱਚ ਬਣਨੇ ਸ਼ੁਰੂ ਹੋਏ ਸੀ ਸਾਨੂੰ ਅੱਜ ਵੀ ਯਾਦ ਆ ਜਦੋਂ ਅਸੀਂ ਸਕੂਲਸ ਦੇ ਵਿੱਚ ਜਾਂਦੇ ਸੀ ਨਾ ਮਤਲਬ ਆਪਣੀ ਕੰਪਿਊਟਰ ਕਲਾਸ ਚ ਜਾਂਦੇ ਸੀ ਹੋਰ ਕਿੱਥੇ ਤਾਂ ਏਸੀ ਹੁੰਦਾ ਨਹੀਂ ਸੀ ਕੰਪਿਊਟਰ ਕਲਾਸ ਚ ਜਾਣ ਦਾ ਸ਼ੌਂਕ ਹੀ ਆਈ ਹੁੰਦਾ ਸੀ ਵੀ ਏਸੀ ਲੱਗਿਆ ਦੂਜੇ ਪਾਸੇ ਸਾਡੇ ਸ਼ੂਜ਼ ਬਾਹਰ ਲਵਾ ਦਿੱਤੇ ਜਾਂਦੇ ਸੀ ਉਹਦੇ ਪਿੱਛੇ ਕਾਰਨ ਨਾਲ ਡਸਟ ਕਿਉਂਕਿ ਹਲਕੇ ਹਲਕੇ ਜਿਹੜੇ ਧੂੜ ਹੈ ਉਹ ਵੀ ਡਿਸਟਰਬ ਕਰ ਸਕਦੀ ਹੈ ਉਹ ਸਾਰੇ ਇਲੈਕਟ੍ਰੋਨਿਕ ਕੰਪੋਨੈਂਟਾਂ ਦੇ ਵਿੱਚ ਅਗਰ ਧੂੜ ਚਲੀ ਗਈ ਹੂੰ ਵਿੱਚ ਸੁਹਾਵ ਚਲੀ ਗਈ ਤਾਂ ਪੂਰੀ ਕਿਸ ਤਰ੍ਹਾਂ ਦੀ ਮਿੱਟੀ ਬਣ ਜਾਈਏ ਉਹ ਮਿੱਟੀ ਜਿਹੜੇ ਇਨ ਸੈਂਸਿਟਿਵ ਕੰਪੋਨੈਂਟ ਨੇ ਉਹਨਾਂ ਨੂੰ ਡਿਸਟਰਬ ਕਰ ਸਕਦਾ ਇਸ ਕਰਕੇ ਬੂਟ ਡਸਟ ਜਾਂ ਕੋਈ ਮੌਇਸਚਰ ਉਹ ਸਾਰੇ ਕਿਸੇ ਨੂੰ ਰਿਮੂਵ ਕੀਤਾ ਜਾਂਦਾ ਰਿਮੂਵ ਕੀਤਾ ਜਾਂਦਾ ਇਹ ਕਾਰਨ ਸੇ ਜੁੱਤੇ ਲਾਉਣ ਵਾਲਾ ਤੇ ਹੁਣ ਮਸਲਾ ਸੀ ਵੀ ਇਹ ਜਿਹੜਾ কুলਰ ਦਾ ਟਾਈਮਿੰਗ ਹਮ ਉਹ কুলਰ ਦਾ ਟਾਈਮ ਮਈ ਦੇ ਵਿੱਚ ਦਾ ਪੂਰੀ ਲੋ ਹੋ ਜਾਂਦੀ ਹੈ ਲੋ ਦੇ ਵਿੱਚ ਜਿਹੜਾ ਮੌਇਸਚਰ ਦੀ ਮਾਤਰਾ ਹੈ ਉਹ 2% 17% 15% ਜਦ ਕਿ ਮਨੁੱਖ ਨੂੰ ਘੱਟੋ ਘੱਟ 50% ਦੇ ਆਸ-ਪਾਸ ਚਾਹੀਦੀ ਹੈ ਓਕੇ ਉਸ ਟਾਈਮ 'ਚ ਸਾਡੇ ਕੁਝ ਲੋਕ ਏਸੀ ਦਾ ਪਤਾ ਦਿੰਦੇ ਨੇ ਚੱਕ ਦਿੰਦੇ ਨੇ ਉਹ ਏਸੀ ਦੇ ਹੋਰ ਮੌਇਸਚਰ ਕੱਢਣੇ ਹੂੰ ਤੇ ਫਿਰ ਡੀਹਾਈਡਰੇਸ਼ਨ ਕਿਹਦੀ ਹੋ ਸਾਡੀ ਹੋ ਹੂੰ ਸਰਦੀਆਂ ਦੇ ਵਿੱਚ ਜਿੱਥੇ ਬਰਫ਼ ਹੈ ਉੱਥੇ ਬਹੁਤ ਜ਼ਿਆਦਾ ਡਰਾਈ ਐਰ ਹੋ ਜਾਂਦੀ ਹੈ ਹੂੰ ਇਸੇ ਕਰਕੇ ਸਾਡੇ ਬੁੱਲ ਫਟਣੇ ਸ਼ੁਰੂ ਹੋ ਜਾਂਦੇ ਨੇ ਹੱਥ ਫਟਣੇ ਬਿਲਕੁਲ ਇਹ ਮੇਨ ਕਾਰਨ ਹੈ ਹੂੰ ਤੇ ਵੀ ਇਹਨੂੰ ਜਿਹੜੇ ਵਰਤੋ ਹੈ ਵਰਤੋ ਦਾ ਸਹੀ ਸਮਾਂ ਇਹਦਾ ਫਿਕਸ ਹੁੰਦਾ ਵੀ ਆਹੀ ਸਮੇਂ ਦੇ ਵਿੱਚ ਇਹ ਵਰਤੇ ਜਾ ਸਕਦਾ ਹੈ ਤੇ ਨੁਕਸਾਨ ਕੀ ਹੋ ਸਕਦਾ ਵੀ ਜੇ ਲੋਕ ਜਿਵੇਂ ਮੈਂ ਪਹਿਲਾਂ ਹੀ ਕਿਹਾ ਮਾਰਚ ਦੇ ਵਿੱਚ ਹੀ ਜਾਂ ਜੂਨ ਦੇ ਵਿੱਚ ਤਾਂ ਲੋਕੀ ਏਸੀ ਜਿਹੜੇ ਆ ਉਹ ਪੂਰੇ ਚਲਾ ਦੇ ਤੁਸੀਂ ਕਹਿ ਰਹੇ ਹੋ ਵੀ ਜੂਨ ਅੱਧ ਤੋਂ ਜਿਹੜਾ ਸ਼ੁਰੂ ਕਰ ਜੂਨ ਅੱਧ ਤੋਂ ਬਾਅਦ ਏਸੀ ਦਾ ਟਾਈਮ ਹੈ ਉਸ ਤੋਂ ਬਾਅਦ ਕੂਲਰ ਦਾ ਕੰਮ ਖਤਮ ਕੂਲਰ ਦਾ ਕੰਮ ਕਿਉਂਕਿ ਮੈਂ ਪਹਿਲਾਂ ਕਿਹਾ ਵੀ ਦੇਖੋ ਉਹ ਕੁਝ ਹੱਦ ਤੱਕ ਹਵਾ ਦੇ ਵਿੱਚ ਨਮੀ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦਾ ਹੈ ਕੂਲਰ ਹੂੰ 17 ਸੀ ਲੀਟਰ ਪਾਣੀ ਇੱਕ ਕਮਰੇ 'ਚ ਛਿੱਟ ਗਏ ਬਹੁਤ ਹੁੰਦਾ ਤੇ ਉਹਦੇ ਨਾਲ ਇਲੈਕਟ੍ਰੋਨ ਰਿਕਟਮਾਂ ਦੇ ਫੈਕਟਰ ਵਿੱਚ ਤੋਂ ਨਸਤੇ ਗੰਦਿਆਂ ਚ ਬੈਕਟੀਰੀਆ ਜੇ ਉਹ ਫੈ ਜਾਂਦੇ ਨੇ ਫਿਰ ਮਾਰੀ ਆਉਂਦੀ ਹੈ ਇਹ ਸੀ ਇਹ ਜਿਵੇਂ ਅਸੀਂ ਕਿਹਾ ਵੀ ਜੂਨ ਅੱਧ ਤੋਂ ਬਾਅਦ ਜੂਨ ਅੱਧ ਤੋਂ ਬਾਅਦ ਤਕਰੀਬਨ ਮੌਸਮ ਦੇ ਵਿੱਚ ਜਿਹੜੀ ਮੌਇਸਚਰ ਹੈ ਉਹ ਵਧਣਾ ਸ਼ੁਰੂ ਹੋ ਜਾਂਦਾ ਹੁਣ ਮੌਇਸਚਰ ਵੱਧਾ ਤਾਂ ਵੀ ਬਹੁਤ ਸਾਰੀਆਂ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ ਉਹਨਾਂ ਸਮੱਸਿਆਵਾਂ ਤੋਂ ਬਚਣ ਦਾ ਜੋ ਵੇਅ ਆਊਟ ਹੈ ਉਹ ਫਿਰ ਏਸੀ ਹੈ ਹੂੰ ਏਸੀ ਲਾਉਣਾ ਤਾਂ ਏਸੀ ਆਪਾਂ ਅਕਸਰ ਦੇਖਦੇ ਬਾਹਰਲੇ ਪਾਸੇ ਪਾਣੀ ਕੱਢ ਰਿਆ ਹੁੰਦਾ ਹੂੰ ਉਹ ਜਿਹੜਾ ਪਾਣੀ ਕਿਤੇ ਬਾਹਰੋਂ ਨਹੀਂ ਆਇਆ ਉਹਨੇ ਅੰਦਰੋਂ ਸੈਕਸ਼ਨ ਲਈ ਹੈ ਹਵਾ ਚੋਂ ਵੱਧੂ ਪਾਣੀ ਕੱਢਦਾ ਜਦੋਂ 50 ਦੇ ਨੇੜੇ ਤੇੜੇ ਹੁਣ ਜਿਵੇਂ ਅੱਜ ਦੀ ਗੱਲ ਕਰੀ ਅੱਜ 70% ਤੋਂ ਉੱਪਰ ਨਵੀਂ ਚੱਲਦੀ ਹੈ ਹੂੰ 70% ਨਵੀਂ ਚਲਾ ਕੇ ਅਸੀਂ ਏਸੀ ਲਾ ਲਿਆ ਇਹ ਜਿਉਂ-ਜਿਉਂ ਨਵੀਂ ਘੜ ਦੀ ਤੁਰੀ ਜਾਊਗੀ ਤਾਂ ਸਾਨੂੰ ਠੰਡ ਲੱਗਦੀ ਥੋੜੀ ਜਾਊਗੀ ਹੂੰ ਜਿਹੜਾ ਸਿਸਟਮ ਅਰਲੈਕਸ ਹੋਣਾ ਸ਼ੁਰੂ ਹੋਣਾ ਹੈ ਲੈਕਸ ਹੋਣਾ ਸ਼ੁਰੂ ਹੋਣਾ ਹੈ ਕਿਉਂਕਿ ਜਦੋਂ ਹਵਾ ਡਰਾਈ ਹੋਗੀ ਤਾਂ ਸਾਡਾ ਸਰੀਰ ਵੀ ਜਿਹੜਾ ਪਸੀਨਾ ਉਹ ਵੈਪੋਰੇਟ ਕਰਨਾ ਸ਼ੁਰੂ ਕਰਦਾ ਹੂੰ ਜੇ ਪਹਿਲੇ ਹੀ ਹਵਾ ਜ਼ਿਆਦਾ ਸੈਚੂਰੇਟ ਹੈ ਉਹ ਨਹੀਂ ਜਰਦੀ ਹੁੰਦਾ ਹੂੰ ਇਹ ਸਭ ਤੋਂ ਵੱਡਾ ਫੈਕਟਰ ਹੈ ਦਾ ਏਸੀ ਦਾ ਅਸੀਂ ਇਸ ਕਰਕੇ ਕਹਿੰਦਾ ਵੀ ਏਸੀ ਦੀਆਂ ਸੈਟਿੰਗਾਂ ਅੰਨੇ ਤੇ ਇੱਥੇ ਨਾ ਦਿਓ ਹੁਣ ਜਦੋਂ ਅਗਰ ਸਾਨੂੰ ਦਫ਼ਤਰ ਦੇ ਵਿੱਚ ਮਈ ਜੂਨ ਦੇ ਨੇੜੇ ਤੇੜੇ ਚਲਾਉਣਾ ਪੈਂਦਾ ਤਾਂ ਅਸੀਂ 30 ਦੇ ਦਿਲ ਆਸ-ਪਾਸ ਰੱਖਦੇ ਹਾਂ ਮਈ ਜੂਨ ਠੀਕ ਠੀਕ ਹੁ ਬਹੁਤ ਸਾਰੇ ਲੋਕ ਸਾਨੂੰ ਮੀਡੀਆ ਤੇ ਗਾਲਾਂ ਵੀ ਦਿੰਦੇ ਨੇ ਵੀ ਫਿਰ ਗੱਡਾਂ ਕੀ ਖੜਾ ਫਿਰ ਪੱਖਾ ਹੀ ਨਾ ਲਾ ਲਿਆ ਕਰੀਏ ਉਹ ਭਰਾਵੋ ਪੱਖਾ ਕੂਲਰ ਏਸੀ ਇਹ ਇੱਕ ਦੂਜੇ ਦੇ ਪੂਰਕ ਨਹੀਂ ਹੈ ਜੇ ਤੇ ਪੱਖੇ ਦੇ ਕੰਮ ਕਰ ਲੈ ਪੱਖਾ ਕਰੋ ਜੇ ਏਸੀ ਦੇ ਕੰਮ ਕਰ ਲੈ ਏਸੀ ਨੂੰ ਕੂਲਰ ਕਰੋ ਏਸੀ ਕੂਲਰ ਕਰੋ ਬਗਿਆਨ ਦੀ ਇਹ ਕਾਡਾ ਨੂੰ ਜਦੋਂ ਤੁਸੀਂ ਬੇ ਲੋੜੀਆਂ ਤਬੇ ਸਿਰ ਪਰ ਤਰੀਕੇ ਵਰਤਦੇ ਹੋ ਤਾਂ ਫਾਇਦੇ ਦੀ ਬਜਾਏ ਇਹ ਹੀ ਚੀਜ਼ਾਂ ਤੁਹਾਡੇ ਲਈ ਨੁਕਸਾਨ ਦੇ ਦਿੰਦੇ ਫਿਰ ਇਹ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਨੁਕਸਾਨ ਕਿੰਦਾ ਕਰ ਰਹੀ ਹੈ ਤੁਸੀਂ ਕਿਹਾ ਵੀ ਏਸੀ ਜਿਹੜਾ ਹੈ ਜੇ ਆਪਾਂ ਪਹਿਲਾਂ ਤੁਸੀਂ ਗੱਲ ਕਰ ਰਹੇ ਸੀ ਮਾਰਚ ਦੇ ਵਿੱਚ ਹਾਂ ਮੈਂ ਪਹਿਲਾਂ ਕਦੋਂ ਸ਼ੁਰੂ ਕਰਤਾ ਤਬ 에ਅ ਡਰਾਈ ਹੈ ਤੁਸੀਂ ਮੈਡੀਕਲ ਸਾਇੰਸ 'ਚ ਜਾਓ ਨਾ ਤੁਸੀਂ ਲੋੜ ਤੋਂ ਵੱਧ ਸਰੀਰ ਨੂੰ ਡਰਾਈ ਕਰੋਗੇ ਜਿੰਨੀ ਉਹਨੂੰ ਜ਼ਰੂਰਤ ਹੈ ਉਸ ਤੋਂ ਬਾਅਦ ਬਿਮਾਰੀਆਂ ਸਕਿਨ ਦੀਆਂ ਹੱਡੀਆਂ ਦੀਆਂ ਕੁਝ ਨਾ ਕੁਝ ਤਾਂ ਪ੍ਰੋਬਲਮਾਂ ਖੜੀਆਂ ਹੋਣਗੀਆਂ ਸਕਿਨ ਡਰਾਈ ਹੋ ਜਾਏਗੀ ਹੱਡੀਆਂ ਤੁਸੀਂ ਕਹੇ ਹੱਡੀਆਂ ਦੀ ਤੱਕ ਦਿੱਕਤ ਆ ਸਕਦੀ ਹੈ ਹਾਂ ਮੈਂ ਬਹੁਤ ਸਾਰੇ ਲੋਕਾਂ ਦੇਖਿਆ ਵੀ ਕਈ ਵਾਰ ਸੁਣਿਆ ਵੀ ਇਹਨਾਂ ਜਿਹੜੇ ਜੋੜਾਂ ਦਾ ਦਰਦ ਬੜਾ ਸ਼ੁਰੂ ਹੁੰਦਾ ਹੈ ਏਸੀ ਦੇ ਕਰਕੇ ਏਸੀ ਦੇ ਕਰਕੇ ਨੀ ਹਵਾ ਗਾ ਲੋੜ ਤੋਂ ਵੱਧ ਡਰਾਈਅਰ ਬਰ ਲੋੜ ਤੋਂ ਇਟਾ ਯਰ ਲੋੜੋਂ ਵੱਧ ਹਮ ਹੁਣ ਅਸੀਂ ਏਸੀ ਨੂੰ ਟੈਂਪਰੇਚਰ ਦੇਖ ਕੇ ਨਹੀਂ ਚਲਾਉਂਦੇ ਅਸੀਂ ਨਮੀ ਦੇਖ ਕੇ ਚਲਾਉਂਦੇ ਹਮ ਤੁਸੀਂ ਆ ਤੁਹਾਡੇ ਖੱਬੇ ਪਾਸੇ 1 ਮੀਟਰ ਲੱਗਿਆ ਹੋਇਆ ਉੱਥੇ 52% ਨਮੀ ਆ ਰਹੀ ਹੈ ਹਾਂ 52% ਨਮੀ ਲਿਖੀ ਹੈ ਇਸੇ ਕਰਕੇ ਇਥੇ ਰੌਣਕਾਂ ਦੀ ਹੈ ਅੱਛਾ ਅਸੀਂ ਇਹਨੂੰ ਦੇਖਣਾ ਚਾਹੇ ਸਾਡਾ ਏਸੀ 28 ਤੇ ਹੈ ਇਹ 30 ਦੇ ਰੱਖ ਕੇ ਵੀ ਇਹ 52% ਮੈਂਡੇਨ ਕਰਦਾ। ਦੈਟਸ ਓਕੇ। ਤਾਂ ਠੀਕ। ਆਮ ਸਾਹਿਬ ਇਹ ਛੋਟਾ ਜਿਹਾ ਮੀਟਰ ਹਰ ਘਰ 'ਚ ਲੱਗਣਾ ਚਾਹੀਦਾ। ਨਹੀਂ ਸਾਡੇ ਘਟੋ ਘਟੇ ਇੱਕ ਦਰਜਣ ਤੋਂ ਵੱਧ ਲੱਗੇ ਹੋਏ ਨੇ। ਇੱਕ ਦਰਜਣ ਨਾਲ। ਹਾਂ ਮੇਰੇ ਇੱਥੇ ਦੇਖੋ ਮੇਰੀ ਲਾਇਬ 'ਚ ਲੱਗੇ ਹੋਏ ਨੇ, ਮੇਰੇ ਦਫ਼ਤਰ 'ਚ ਲੱਗੇ ਹੋਏ ਨੇ, ਕਈ ਕਈ ਲੱਗੇ ਨੇ ਬੈਡਰੂਮ 'ਚ ਲੱਗੇ ਹੋਏ ਨੇ। ਅਸੀਂ ਮੀਟਰਾਂ ਨਾਲ ਤੁਰਦੇ ਆਂ। ਅਸੀਂ ਕਹਿੰਦੇ ਵੀ ਇਹ ਜੀ ਦੇਖੋ ਜਿੰਨੀ ਲੋੜ ਹੈ ਓਨੇ ਲਵੋ। ਹੂੰ। ਜਦੋਂ ਅਸੀਂ ਇਹਨੂੰ ਮੈਂਟੇਨ ਕਰਦੇ ਆ ਵੀ 52% ਦੇਖੋ ਇਹ ਕਹਿ ਰਿਹਾ 29 ਡਿਗਰੀ ਮੈਂਟੇਨ ਹੈ ਹਮ ਆਪਾਂ 28 ਤੇ ਸੈੱਟ ਕੀਤਾ ਹੈ 29 ਡਿਗਰੀ ਦਾ ਟੈਂਪਰੇਚਰ ਹੈ 52% ਨਮੀ ਹੈ ਜਿਹੜੀ ਕਿ ਮਨੁੱਖ ਵਾਸਤੇ ਸਫੀਸ਼ੀਐਂਟ ਹੈ ਨਾਲੇ ਆਪਾਂ ਲਾਈਟਸ ਲਾਈਆਂ ਹੋਈਆਂ ਕਿੰਨੀਆਂ ਇੱਥੇ ਹੈ 8 ਲਾਈਟਾਂ ਲਾਈਆਂ ਨੇ ਪੱਖਾ ਪਾ ਬੰਦ ਕਰ ਪੱਖਾ ਆਪਾਂ ਬੰਦ ਕਰਤਾ ਵੀ ਸੋਏ ਆਰਾਮ ਨਾਲ ਬੈਠੇ ਬੜੇ ਆਰਾਮ ਨਾਲ ਬੈਠੇ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੋਈ ਚੀਜ਼ਾਂ ਲਓ ਨਾ ਜਾਂ ਵਰਤੋ ਨਾ ਬੇਵਰਤੋ ਨਾ ਕਰੋ ਨੇੜੇ ਦਰਬਾਰਤੋ ਹੈ ਉਹ ਤੁਹਾਡੇ ਲਈ ਨੁਕਸਾਨ ਦੇ ਹੋਏਗੀ ਕਿਸੇ ਹੋਰ ਲਈ ਨਹੀਂ ਮਸ਼ੀਨ ਨੇ ਕੀ ਮਸ਼ੀਨ ਤਾਂ ਚੱਲੇ ਪੈਣਾ ਹੈ ਬਿਜਲੀ ਫੋਕੋ ਨੂੰ ਚੱਲੇ ਲੋਕੀ ਨਾ ਇੱਕ ਐ ਮੈਂ ਦੇਖਦਾ ਵੀ ਰਾਤੀ ਏਸੀ ਚਲਾ ਦਿੰਦੇ ਆ 16 ਤੇ ਕਈ 18 ਤੇ ਜਾਂ 20 ਤੇ ਸਾਰੀ ਰਾਤ ਉਹ ਏਸੀ ਚਲਦਾ ਰਹਿੰਦਾ ਉੱਤਰ ਜਾਈ ਲਈ ਹੁੰਦੀ ਹੈ ਉੱਪਰ ਰਜਾਈ ਲਈ ਹੁੰਦੀ ਉੱਪਰ ਰਜਾਈ ਲਈ ਹੁੰਦੀ ਬਿਲਕੁਲ ਸਹੀ ਦੇਖੋ ਸ਼ੌਂਕ ਪੂਰਾ ਕਰਨਾ ਹੂੰ ਫੇਰ ਤਾਂ ਤੁਸੀਂ ਮੈਂ アドਵਾਈ ਕਰੂ ਜਿਹੜਾ ਕੋਈ ਮਿੱਤਰ ਜਾਦੇ ਵਧੀਆ ਠੰਡ ਭਾਲਦਾ ਚਲੋ ਪਹਾੜਾਂ ਤੇ ਨਹੀਂ ਜਾਇਆ ਜਾਂਦਾ ਨਾ ਮੇਰੇ ਤਾਂ ਨਾਲ ਲੱਗਵੇਂ ਸਾਂਝੀ ਕੰਦਾ ਕੋਲਡ ਸਟੋਰ ਚ ਲਾਇਓ ਫਿਰ ਦੱਕ ਘੰਟਾ ਤੇ ਦੱਸੋ ਨਾਲੇ ਪਤਾ ਵੀ 4-5 ਡਿਗਰੀ ਤੇ ਹੁੰਦੇ ਟੈਂਪਰੇਚਰ ਵੀ ਕੀ ਕਰਦਾ ਹੁੰਦਾ ਟੈਂਪਰੇਚਰ ਉੱਥੇ ਪਤਾ ਲੱਗੂ ਵੀ ਨਵੀਂ ਘਟਦੀ ਹੈ ਤਾਂ ਕੀ ਹਾਲ ਹੁੰਦਾ ਠੀਕ ਹੈ ਨਾ ਸੋ ਦਰਬਰਤੋ ਨਾ ਕਰੋ ਦਰਬਰਤੋ ਕਿਸੇ ਲਈ ਤਗੜੀ ਮਾੜੀ ਮਤਲਬ ਹੋਰ ਤਾਂ ਕਿਸੇ ਲਈ ਕੀ ਹੋਣੀ ਹੈ ਫਰਾਂ ਤੋਂ ਸਾਡੇ ਜਿਹੜੇ ਨੈਸ਼ਨਲ ਰਿਸੋਰਸ ਨੇ ਉਹ ਬਰਬਾਦ ਹੋ ਰਹੇ ਨੇ ਹੂੰ ਸਾਡਾ ਰਸੋਰਸ ਹੈ ਬਿਜਲੀ ਬਿਜਲੀ ਦਾ ਸੋਰਸ ਹੈ ਪਾਣੀ ਪਾਣੀ ਉਹ ਵਾਧੂ ਛੱਡਣਾ ਪੈਂਦਾ ਹੈ ਬਿਜਲੀ ਦਾ ਸੋਰਸ ਹੈ ਕੋਲਾ ਹੂੰ ਕੋਸਣਾ ਵਾਧੂ ਕੋਲਾ ਕਿਉਂ ਆਪਾਂ ਖਰਾਬ ਕੀਤਾ ਨਾਲੇ ਆਪਦਾ ਸਰੀਰ ਖਰਾਬ ਮਸ਼ੀਨ ਦੀ ਹੈ ਤੇ ਫੇਰ ਦਨਿਆ ਸਾਡੇ ਰਿਸੋਰਸ ਨੂੰ ਸੀ ਬਰਬਾਦ ਕਰ ਰਹੇ ਹੂੰ ਜਿਹੜੀ ਚੀਜ਼ ਦੀ ਇਹਨਾਂ ਦੀ ਪਹਿਲੀ ਘਾਟ ਹੈ ਚੰਗੀ ਗੱਲ ਹੈ ਉਹਨੂੰ ਸੁਣੋ ਵਰਤੀ ਜੀ ਇੱਕ ਮੈਂ ਦੇਖ ਰਿਹਾ ਸੀ ਏਸੀ ਦੇ ਨਾਲ ਨਾ ਤੁਸੀਂ ਇੱਕ ਡਿਵਾਈਸ ਜਿਹਾ ਲਾਇਆ ਹੋਇਆ ਹਾਂਜੀ ਉਹ ਕੀ ਡਿਵਾਈਸ ਕੀ ਹੈ ਉਹ ਕਿਹੜੀ ਮਸ਼ੀਨ ਉਹ એનર્ਜੀ ਮੀਟਰ ਹੈ ਹੂੰ ਹੁਣ ਇਸ ਟਾਈਮ ਦੇਖੋ ਇਹ 700 ਵਾਟ ਵੀ ਲਿਖਾ ਰਿਹਾ ਹੈ ਡੇਟ ਅੰਦਾਸੀ ਹੈ ਡੇਟ ਅੰਦਾਸੀ 700 ਵਾਟ ਹੈ 700 ਵਾਟ ਇਹੀ ਏਸੀ 29 ਤੇ ਰੱਖਿਆ ਹੋਇਆ ਸੀ 29 30 ਤੇ ਅੱਜ ਤੋਂ ਮਹੀਨਾ ਪਹਿਲਾਂ ਜੇ ਰੋ ਗਰਮੀ ਪੂਰਾ ਸੇਖ ਨੇ ਟੈਂਪਰੇਚਰ ਜਰ ਉੱਚਾ ਚ ਗਿਆ ਹੈ 45 ਡਿਗਰੀ ਟੈਂਪਰੇਚਰ ਉਦੋਂ ਇਹੀ ਮੀਟਰ 1800 ਪਲਸ ਦੀਗਾ 1850 1900 ਇੰਨਾ ਆਈ ਜਾਂਦਾ ਹੈ ਇੰਨਾ ਕਿਉਂਕਿ ਇਹ ਨੇ ਬਿਜਲੀ ਜਿਹੜੀ ਖਾਣੀ ਹੈ ਉਹ ਕੰਮ ਦੇ ਪ੍ਰੋਪੋਰਸ਼ਨ ਲ ਖਾਣੀ ਹੈ ਕੰਮ ਮੈਨੂੰ ਕਿੰਨਾ ਕਰਨਾ ਪੈਗਾ ਕੰਮ ਕਿੰਨਾ ਕਰਨਾ ਦੂਜੀ ਗੱਲ ਵੱਡਾ ਫੈਕਟਰ ਹੁੰਦਾ ਇਹਦੇ ਕੰਡੈਂਸਰਾਂ ਦਾ ਹੁਣ ਸਾਡੇ ਕੰਡੈਂਸਰਾਂ ਨੂੰ ਬਾਹਰ ਠੰਡੀ ਹਵਾ ਮਿਲ ਰਹੀ ਹੈ ਹੂੰ ਇਹਦੇ ਵੀਲੀ ਘਟ ਖਾਣੀ ਖਾਣੀ ਇਹ ਬਿਲਕੁਲ ਇੱਕ ਉਦਾਹਰਣ ਮੈਂ ਦੇਵਾਂ ਜਿਵੇਂ ਆਪਾਂ ਕੱਪੜਿਆਂ ਨੂੰ ਸਰਫੇਟ 'ਚ ਡਬੋ ਕੇ ਨਾ ਤੇ ਆਏ ਨਚੋੜਦੇ ਆ। ਹੂੰ। ਜ਼ੋਰ ਤਾਂ ਲੱਗਦਾ ਹੈ। ਹੂੰ। ਉਹ ਨਚੋੜਨ 'ਤੇ ਜ਼ੋਰ ਲੱਗ ਰਿਹਾ ਹੈ ਇਸੀ ਮਸ਼ੀਨ ਦਾ। ਜਦੋਂ ਤੁਸੀਂ ਨਚੋੜ ਰਹੇ ਹੋ ਪਾਣੀ ਬਾਹਰ ਨਿਕਲ ਰਿਹਾ ਹੈ। ਪਰ ਜਦੋਂ ਜੇ ਬਾਹਰ ਪਹਿਲੇ ਹੀ ਮੌਸਮ ਠੰਡਾ ਹੈ ਤਾਂ ਕਨਸਟਰਾਂ ਦੇ ਉੱਤੇ ਪ੍ਰੈਸ਼ਰ ਘਟਾਉਂਦਾ। ਉਹਦੇ ਨਾਲ ਮਸ਼ੀਨ ਤੇ ਲੋਡ ਘਟ ਪੈਂਦਾ। ਬਿਜਲੀ ਦੀ ਖਰਚ ਘਟ ਜਾਂਦੀ ਹੈ। ਹੂੰ।